ਝੂਟੇ, ਝੂਟੇ, ਝੂਟੇ। ਪੰਜਾਬੀਆਂ ਦੇ 45 ਕਰੋੜ ਠੱਗ ਕੇ ਪੰਜਾਬ ਦਾ ਸਭ ਤੋਂ ਵੱਡਾ ਕਥਿਤ ਠੱਗ ਲੈ ਰਿਹਾ ਸੀ ਪਹਾੜਾਂ 'ਚ BMW ਦੇ ਝੂਟੇ, ਝੂਟੇ, ਝੂਟੇ। ਉੱਤਰਾਖੰਡ 'ਚੋਂ punjab police ਨੇ ਇੱਕ ਸ਼ਾਤਰ ਠੱਗ ਨੂੰ ਗ੍ਰਿਫਤਾਰ ਕੀਤਾ ਹੈ। ਅਜਿਹਾ ਠੱਗ ਜਿਸ ਤੇ 1, 2, 3 ਕਰੋੜ ਨਹੀਂ ਬਲਕਿ ਪੂਰੇ 45 ਕਰੋੜ ਦੀ ਠੱਗੀ ਦਾ ਇਲਜ਼ਾਮ ਸੀ। ਪੰਜਾਬ ਭਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਇਸ ਨੇ ਇਨਫਰਾ ਕੰਪਨੀ ਦੇ ਨਾਮ ਦੇ ਉੱਤੇ ਠੱਗ ਲਏ ਸੀ 45 ਕਰੋੜ ਰੁਪਏ। ਪੰਜਾਬੀਆਂ ਦੀ ਪੂੰਜੀ ਨੂੰ ਦੱਬ ਲਿਆ ਸੀ। ਆਖਰਕਾਰ punjab police ਨੇ ਵੀ ਇਸ ਨੂੰ ਗ੍ਰਿਫਤਾਰ ਕਰਨ ਦੀ ਠਾਣ ਲਈ ਸੀ। ਨੀਰਜ ਅਰੋੜਾ ਨਾਮ ਦੇ ਇਸ ਸ਼ਾਤਰ ਠੱਗ ਨੂੰ ਪੁਲਿਸ ਲੱਭ ਰਹੀ ਸੀ। ਇਸ ਦੌਰਾਨ ਪੁਲਿਸ ਨੂੰ ਖਬਰ ਮਿਲੀ ਕਿ ਇਹ ਸ਼ਾਤਰ ਠੱਗ ਪੰਜਾਬ ਛੱਡ ਕੇ BMW 'ਚ ਲੈ ਰਿਹਾ ਹੈ ਉੱਤਰਾਖੰਡ 'ਚ ਝੂਟੇ। ਇਸ ਗੱਲ ਦੀ ਭਣਕ ਲੱਗਣ ਤੋਂ ਬਾਅਦ punjab police ਮੁਸਤੈਦ ਹੋ ਗਈ। ਦੋ ਜ਼ਿਲ੍ਹਿਆਂ ਦੀਆਂ ਟੀਮਾਂ ਬਣਾ ਦਿੱਤੀਆਂ ਗਈਆਂ। ਇਸ ਤੋਂ ਬਾਅਦ punjab police ਦੀਆਂ ਟੀਮਾਂ ਪਹੁੰਚ ਗਈਆਂ ਉੱਤਰਾਖੰਡ ਤੇ ਉੱਥੇ ਇਸ ਨੂੰ BMW 'ਚ ਘੁੰਮਦੇ ਹੋਏ ਹਿਰਾਸਤ ਵਿੱਚ ਲੈ ਲਿਆ ਗਿਆ ਤੇ ਜਦੋਂ ਇਸ ਦੀ ਗ੍ਰਿਫਤਾਰੀ ਕੀਤੀ ਗਈ ਤੇ ਪਤਾ ਲੱਗਿਆ ਕਿ ਇਹ ਤਾਂ ਉਹੀ ਸ਼ਾਤਰ ਠੱਗ ਹੈ ਜਿਸ ਦੀ ਪੜਤਾਲ ਕੀਤੀ ਜਾ ਰਹੀ ਸੀ। ਇਨਫਰਾ ਕੰਪਨੀ ਦੇ ਨਾਮ ਦੇ ਉੱਤੇ ਫਰੀਦਕੋਟ ਤੇ ਆਸ-ਪਾਸ ਦੇ ਇਲਾਕੇ ਦੇ ਵਿੱਚ ਇਸ ਨੇ ਪੰਜਾਬੀਆਂ ਨੂੰ 45 ਕਰੋੜ ਦਾ ਲਾਤਾ ਸੀ ਰਗੜਾ, ਰਗੜਾ, ਰਗੜਾ। ਫਿਲਹਾਲ punjab police ਦੀਆਂ ਟੀਮਾਂ ਇਸ ਨੂੰ ਗ੍ਰਿਫਤਾਰ ਕਰਕੇ ਪੰਜਾਬ ਲੈ ਆਈਆਂ ਨੇ। ਇਸ ਦੇ ਕੋਲੋਂ ਹੁਣ ਪੁੱਛ ਪੜਤਾਲ ਜਾਰੀ ਹੈ, ਕਿਉਂਕਿ punjab police ਦੇ ਅਫਸਰ ਵੀ ਖਾਸੇ ਖੁਸ਼ ਨੇ, ਕਿਉਂਕਿ ਨੀਰਜ ਅਰੋੜਾ ਨੂੰ ਗ੍ਰਿਫਤਾਰ ਕਰਕੇ ਪੁਲਿਸ ਦਾ ਦਾਅਵਾ ਹੈ ਕਿ ਸੁਲਝਾ ਲਈ ਗਈ ਹੈ 45 ਕਰੋੜ ਦੀ ਠੱਗੀ। ਹਾਲਾਂਕਿ ਨੀਰਜ ਅਰੋੜਾ ਦਾ ਪੱਖ ਅਜੇ ਸਾਹਮਣੇ ਨਹੀਂ ਆਇਆ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਹੈ ਪੁਲਿਸ ਅਫਸਰਾਂ ਦਾ। DainikMail Punjabi TV ਦੇ ਲਈ ਅਮਨ ਤੱਗੜ ਦੀ ਰਿਪੋਰਟ।
ਪੁਲਿਸ ਦੇ ਜੁਆਇੰਟ ਐਫਰਟਸ ਦੇ ਨਾਲ ਇੱਕ ਕ੍ਰਿਮੀਨਲ ਨੀਰਜ ਅਰੋੜਾ, ਜਿਹੜਾ ਕਿ ਨੇਚਰ ਹਾਈਟਸ ਇਨਫਰਾ ਦੇ ਪ੍ਰੋਜੈਕਟ ਚਲਾ ਰਿਹਾ ਸੀ ਔਰ ਜਿਸ ਨੇ ਪਹਿਲਾਂ ਕੋਲੋਨਾਈਜ਼ਰ ਦੇ ਤੌਰ ਤੇ ਕੁਝ ਕਾਲੋਨੀਜ਼ ਡਿਵੈਲਪ ਕੀਤੀਆਂ ਸੀਗੀਆਂ ਔਰ ਬਾਅਦ ਦੇ ਵਿੱਚ ਲਾਰਜ ਸਕੇਲ ਤੇ ਇਨਵੈਸਟਰਸ ਨੂੰ ਡਿਊਪ ਕੀਤਾ ਸੀਗਾ ਔਰ ਬਾਅਦ ਦੇ ਵਿੱਚ ਭਗੌੜਾ ਹੋ ਗਿਆ ਸੀਗਾ, ਉਸ ਨੂੰ ਵੀ ਅਰੈਸਟ।